ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman Sahota ਤੇ ਅੱਜ ਬਹੁਤ ਤੇ ਗੱਲ ਕਰਾਂਗੇ ਜਿਹੜੀ ਪੰਜਾਬ ਦੀ ਰਾਜਨੀਤੀ ਨੂੰ ਲਈ ਇੱਕ ਸਵਾਲ ਪੈਦਾ ਕਰਦੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ, ਪੰਜਾਬ ਦੇ ਖਾਸ ਤੌਰ ਤੇ ਅਨੂਸੂਚਿਤ ਜਾਤੀਆਂ ਦੇ ਲੋਕ, ਐਸਸੀ ਲੋਕ, ਪੰਜਾਬ ਦੇ ਐਸਸੀ ਲੋਕਾਂ ਦੇ ਜਿਹੜੇ ਵੱਡੇ ਹਿੱਸੇ ਨੇ ਸਾਹਮਣੇ ਆਏ ਆ ਪੰਜਾਬ ਦੇ ਲੋਕਾਂ ਦੇ ਲਈ, ਉਹ ਹੈ ਬਿਹਾਰ ਦੀ ਇਲੈਕਸ਼ਨ। ਪੰਜਾਬ ਦੇ ਲੋਕ ਰਹੇ ਆ, ਮੈਂ ਲਗਾਤਾਰ ਕਈ ਦਿਨਾਂ ਤੋਂ ਬਿਹਾਰ ਦੇ ਘਟਨਾਕ੍ਰਮ ਨੂੰ ਦੇਖ ਰਿਹਾ ਕਿਸ ਤਰ੍ਹਾਂ ਉੱਥੇ ਜਿਹੜਾ ਹੈ ਮਹਾਗਠਬੰਧਨ ਤੇ ਐਨਡੀਏ ਦੋ ਵੱਡੇ ਜਿਹੜੇ ਦਲ ਸਾਹਮਣੇ ਆਏ ਨੇ। ਐਨਡੀਏ ਦੇ ਵਿੱਚ ਕਈ ਪੁਰਾਣੇ ਦਲ ਨੇ ਉਹਨਾਂ ਦੇ, ਜਿਹਦੇ ਵਿੱਚ ਜੀਤਨ ਰਾਮ ਮਾਂਝੀ ਦੀ ਪਾਰਟੀ ਹਮ ਹੈ, ਲੋਕ ਜਨਸ਼ਕਤੀ ਪਾਰਟੀ ਹੈ, ਉਹਦੇ ਚਿਰਾਗ ਪਾਸਵਾਨ ਜੀ ਨੇ, ਰਾਸ਼ਟਰੀ ਜਨਤਾ ਦਲ ਜੋ ਨਿਤੀਸ਼ ਕੁਮਾਰ ਜੀ, ਬੀਜੇਪੀ ਤੇ ਹੋਰ। ਇਸ ਤੋਂ ਇਲਾਵਾ ਜਿਹੜੇ ਮਹਾਗਠਬੰਧਨ ਦੇ ਨੇਤਾ ਨੇ, ਸੌਰੀ, ਉਹਦੇ ਜਿਹੜੇ ਦਲ ਨੇ, ਉਹਦੇ ਵਿੱਚ ਕਾਂਗਰਸ, ਰਾਸ਼ਟਰੀ ਜਨਤਾ ਦਲ ਜਿਹੜੀ ਹੈ ਲਾਲੂ ਪ੍ਰਸਾਦ ਯਾਦਵ ਜੀ ਦਾ ਬੇਟਾ ਤੇਜਸਵੀ ਯਾਦਵ ਦੀ ਪਾਰਟੀ ਹੈ, ਤੇ ਦੂਸਰੇ ਪਾਸੇ ਜਿਹੜੀ ਹੈਗੇ ਨੇ ਸੀਪੀਆਈ, ਸੀਪੀਐਮ ਜਿਹੜੀ ਕਮਿਊਨਿਸਟ ਪਾਰਟੀਆਂ ਨੇ, ਉਹਦੇ ਵਿੱਚ ਇੱਕ ਹੋਰ ਪਾਰਟੀ ਹੈ ਵੀਵੀਆਈਪੀ, ਜਿਹੜੀ ਮੁਕੇਸ਼ ਸਾਹਨੀ ਦੀ ਪਾਰਟੀ ਹੈ। ਸਭ ਤੋਂ ਜਿਹੜੀ ਵੱਡੀ ਗੱਲ ਆ ਉਹ ਆ ਇਸ ਵਕਤ ਜਿਹੜੀ ਹੋਈ ਹੈ ਪੰਜਾਬ ਦੇ ਅਨੂਸੂਚਿਤ ਜਾਤੀਆਂ ਦੇ ਲੋਕਾਂ ਦੇ ਲਈ, ਤੇ ਖਾਸ ਤੌਰ ਤੇ ਪੰਜਾਬ ਦੇ ਉਹ ਵੱਡੇ ਜਿਹੜੇ ਹਿੱਸੇ ਨੇ ਅਨੂਸੂਚਿਤ ਜਾਤੀਆਂ ਚੋਂ, ਖਾਸ ਤੌਰ ਤੇ ਪੰਜਾਬ ਦੇ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਜਿਹੜਾ, ਉਹਨਾਂ ਲਈ ਇੱਕ ਬੜਾ ਵੱਡਾ ਉਹਨਾਂ ਨੇ ਟਾਰਗੇਟ ਦਿੱਤਾ ਗਾ, ਉਹਨਾਂ ਲਈ ਇੱਕ ਉਹ ਮਾਰਗਦਰਸ਼ਕ ਬਣੇ ਨੇ ਕਿ ਪੰਜਾਬ ਦਾ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਜਾਂ ਸਮੁੱਚਾ ਐਸਸੀ ਭਾਈਚਾਰਾ, ਇਸ ਵਕਤ ਦੋਨੇ ਹੀ ਵੱਡੇ ਹਿੱਸੇ ਨੇ ਅਨੂਸੂਚਿਤ ਜਾਤੀਆਂ ਦੇ, ਮਜ਼ਹਬੀ ਸਿੱਖ ਤੇ ਰਮਦਾਸੀਏ, ਵਾਲਮੀਕੀ, ਮਜ਼ਹਬੀ ਸਿੱਖ, ਰਮਦਾਸੀਏ ਤੇ ਬਾਕੀ ਅਦਰਸ, ਇਹ ਸਾਰੇ ਰਲ ਕੇ ਜਿਹੜੇ ਪੰਜਾਬ ਦੀ 35% ਆਬਾਦੀ ਹੈ, ਕੀ ਉਹ ਆਉਣ ਵਾਲੇ 27 ਦੇ ਵਿੱਚ ਕੋਈ ਅਜਿਹਾ ਜਿਹੜਾ ਹੈ ਮਾਹੌਲ ਬਣਾ ਸਕਦੇ ਨੇ ਕਿ ਉਹਨਾਂ ਦੇ ਮੁਤਾਬਕ ਹੀ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਕਿਸੇ ਵੀ ਦਲ ਨੂੰ, ਇਸ ਵਕਤ ਇੱਥੇ ਤਿੰਨ ਦਲ ਚੱਲ ਰਹੇ ਨੇ, ਕਾਂਗਰਸ ਪਾਰਟੀ ਹੈ, ਆਮ ਆਦਮੀ ਪਾਰਟੀ ਹੈ ਸੱਤਾਧਰ ਵਿੱਚ ਨੇ, ਤੇ ਤੀਸਰੀ ਅਕਾਲੀ ਦਲ ਹੈ, ਕੀ ਤਿੰਨਿਆਂ ਦੇ ਵਿੱਚੋਂ ਚੌਥੀ ਜਾਂ ਇਹ ਰਲ ਕੇ ਕੋਈ ਗਠਬੰਧਨ ਬਣਦਾ ਇੱਥੇ, ਉਹਦੇ ਵਿੱਚ ਪੰਜਾਬ ਦੀਆਂ ਅਨੁਸੂਚਿਤ ਜਾਤੀਆਂ ਦੇ ਲੀਡਰ ਕੋਈ ਅਜਿਹਾ ਕੰਮ ਕਰ ਸਕਦੇ ਨੇ ਜੋ ਮੁਕੇਸ਼ ਸਾਹਨੀ ਨੇ ਕੀਤਾ?
ਬੜੀ ਦਾਦ ਦੇਣੀ ਬਣਦੀ ਹੈ ਮੁਕੇਸ਼ ਸਾਹਨੀ ਦੀ। ਦੋਸਤੋ, ਮੈਂ ਪੰਜਾਬੀਆਂ ਨੂੰ, ਆਪਣੇ ਸਰੋਤਿਆਂ ਨੂੰ ਇਹ ਗੱਲ ਦੱਸ ਦਿਆਂ ਜਿਹੜੇ ਸਾਡੇ ਚੈਨਲ ਨਾਲ ਜੁੜੇ ਹੋਏ, ਕਿ ਮੁਕੇਸ਼ ਸਾਹਨੀ ਇੱਕ ਮਲਾਹ ਜਾਤੀ ਨਾਲ ਸੰਬੰਧਿਤ, ਜਿਹੜੇ ਇੱਕ ਬਿਹਾਰ ਦੇ ਵਿੱਚ 2% ਲੋਕ ਨੇ ਔਰ 40 ਲੱਖ ਦੇ ਨੇੜੇ ਤੇੜੇ ਉਹਨਾਂ ਦੀ ਆਬਾਦੀ ਹੈ। ਐਡੇ ਵੱਡੇ ਬਿਹਾਰ ਦੇ ਵਿੱਚ, ਵਿਸ਼ਾਲ ਇਲਾਕੇ ਦੇ ਵਿੱਚ, ਜਿਹੜਾ ਪੰਜਾਬ ਨਾਲੋਂ ਕਈ ਗੁਣਾ ਵੱਡਾ ਗਾ, ਉਹਦੇ ਵਿੱਚ 2% ਲੋਕਾਂ ਦਾ ਇੱਕ ਨੇਤਾ, 40 ਕੁ ਲੱਖ ਆਬਾਦੀ ਵਾਲਾ ਨੇਤਾ, ਉਹ ਉੱਥੇ 15 ਤਾਂ ਸੀਟਾਂ ਲੈ ਕੇ ਜਾ ਰਿਹਾ, ਪਲੱਸ ਉੱਥੇ ਉਸ ਨੂੰ ਡਿਪਟੀ ਸੀਐਮ ਐਲਾਨਣਾ ਪਿਆ। ਕਿੰਨੀ ਵੱਡੀ ਉਸ ਵੀਰ ਨੇ, ਉਸ ਆਗੂ ਨੇ ਇੱਕ ਮੂਵਮੈਂਟ ਖੜ੍ਹੀ ਕੀਤੀ। ਪੰਜਾਬ ਦੇ ਸਾਡੇ ਆਗੂ ਕਿਸੇ ਪੱਖੋਂ ਮੁਕੇਸ਼ ਸਾਹਨੀ ਨੂੰ ਮੈਨੂੰ ਨਹੀਂ ਲੱਗਦਾ ਵੀ ਬਹੁਤ ਸਾਰੇ ਇੱਥੇ ਮਜ਼੍ਹਬੀ ਸਿੱਖ ਸਰਦਾਰ ਵਾਲਮੀਕੀ ਭਾਈ ਸਾਡੇ ਕਮਜ਼ੋਰ ਨਹੀਂ ਹੋਣੇ। ਰਮਦਾਸੀਏ ਸਿੱਖਾਂ ਦਾ ਤਾਂ ਕਹਿਣਾ ਹੀ ਕੀ, ਉਹਨਾਂ ਕੋਲ ਤਾਂ ਵਾਧੂ ਕੁਛ ਹੈ। ਉਹ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਦਾ ਚਾਹੇ 4 ਮਹੀਨਿਆਂ ਲਈ ਆਨੰਦ ਮਾਣ ਲਿਆ, ਉਹਨਾਂ ਨੇ ਮਾਣ ਚੁੱਕੇ ਨੇ। ਔਰ ਵੱਡੇ ਵੱਡੇ ਉਹਨਾਂ ਦੇ ਪ੍ਰੋਜੈਕਟ ਨੇ, ਅਰਬਾਂ ਖਰਬਾਂ ਦੀਆਂ ਉਹਨਾਂ ਕੋਲੇ ਪ੍ਰਾਪਰਟੀਆਂ ਨੇ, ਬੜਾ ਤਕੜਾ ਸੰਗਠਨ ਹੈ, ਬਹੁਤ ਵੱਡੇ ਵੱਡੇ ਡੇਰੇ ਨੇ, ਵੱਡੇ ਵੱਡੇ ਸੰਤ ਮਹਾਤਮਾ ਦੇ ਸੰਗਠਨ ਨੇ। ਰਮਦਾਸੀਆ ਸਿੱਖ ਭਾਈਚਾਰੇ ਤੋਂ ਬਹੁਤ ਵੱਡੀ ਸਿੱਖਾਂ ਲੈਣ ਵਾਲੀ ਗੱਲ ਆ, ਪਰ ਪੰਜਾਬ ਦੇ ਮਜ਼੍ਹਬੀ ਸਿੱਖ ਵਾਲਮੀਕ ਇਸ ਗੱਲ ਨੂੰ ਸਮਝ ਨਹੀਂ ਸਕੇ। ਸਾਡੇ ਆਗੂ ਸਾਹਿਬਾਨ ਬਹੁਤ ਸਾਰੇ, ਮੈਂ ਕਹੂੰਗਾ, ਮੈਨੂੰ ਵੀ ਉਸੇ ਕੈਟਾਗਰੀ 'ਚ ਰੱਖਿਆ ਜਾਂਦਾ ਵੈਸੇ ਤਾਂ, ਕਿ ਮੈਂ ਰਮਦਾਸੀਆ ਸਿੱਖਾਂ ਦਾ ਵਿਰੋਧ ਕਰਦਾ, ਪਰ ਇਹ ਮੇਰੇ ਸਾਥੀਆਂ ਦੀ ਗਲਤ ਫਹਿਮੀ ਆ, ਖਾਸ ਤੌਰ ਤੇ ਰਮਦਾਸੀਆ ਸਿੱਖ ਭਰਾਵਾਂ ਦੀ। ਮੈਂ ਮਜ਼੍ਹਬੀ ਸਿੱਖਾਂ ਨੂੰ ਇਹ ਗੱਲ ਸ਼ੁਰੂ ਤੋਂ ਕਹਿੰਦਾ ਰਿਹਾ, ਅੱਜ ਵੀ ਕਹਿੰਦਾ ਕਿ ਉਹ ਰਮਦਾਸੀਆ ਭਾਈਚਾਰੇ ਦੀ ਨਕਲ ਕਰਨ, ਉਹਨਾਂ ਤੋਂ ਸਿੱਖਣ। ਕੀ ਮੈਂ ਇਸ ਵੀਡੀਓ ਦੇ ਵਿੱਚ ਵੀ ਇਹੀ ਕਹਿਣ ਜਾ ਰਿਹਾ ਕਿ ਪੰਜਾਬ ਦੇ ਮਜ਼੍ਹਬੀ ਸਿੱਖ ਲੀਡਰ, ਵਾਲਮੀਕੀ ਲੀਡਰ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਆਪਦੇ ਹਿੱਸੇ ਦੀਆਂ ਬਣਦੀਆਂ ਸੀਟਾਂ ਲੈ ਲੈਣਗੇ। ਬਿਹਾਰ 'ਚ ਤਾਂ ਇਸ ਤਰ੍ਹਾਂ ਦਾ ਕਾਨੂੰਨ ਵੀ ਹੈ ਨਹੀਂ, ਪੰਜਾਬ 'ਚ ਤਾਂ ਕਾਨੂੰਨ ਵੀ ਹੈ 12.5% ਦੇ ਮੁਤਾਬਕ। ਪੰਜਾਬ ਦੀਆਂ 34 ਵਿਧਾਨ ਸਭਾ ਸੀਟਾਂ ਦੇ ਵਿੱਚੋਂ 17 ਸੀਟਾਂ ਲੈਣ ਦੇ ਲਈ ਝੰਡਾ ਗੱਡਣ ਵਾਲੇ ਮਜ਼੍ਹਬੀ ਸਿੱਖ ਲੀਡਰ ਹੈ। ਕੀ ਮੁਕੇਸ਼ ਅੰਬਾਨੀ ਵਾਂਗੂ, ਜਿਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਸੁਖਵਿੰਦਰ ਡੈਣੀ ਨੂੰ ਵੱਡੀ ਹਮਾਇਤ ਦਿੱਤੀ ਆ, ਕਈ ਰੈਲੀਆਂ ਵੀ ਕੀਤੀਆਂ, ਕੀ ਸੁਖਵਿੰਦਰ ਡੈਣੀ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਹੀ ਬਾਹਰ ਨਿਕਲੂਗਾ? ਉਹਦੇ ਨਾਲ ਜਿਹੜੇ ਬਾਕੀ ਆਗੂ ਨੇ, ਜਸਵਿੰਦਰ ਸਿੰਘ ਧਾਲੀਵਾਲ ਵਰਗੇ ਹੋਰ ਸੰਗਠਨ ਸਾਰੇ ਰਲ ਕੇ ਕੀ ਜਸਵਿੰਦਰ ਡੈਣੀ ਨੂੰ ਲੈ ਕੇ ਜਾਂਦੇ ਨੇ ਉਹ? ਐਲਾਨ ਮੁੱਖ ਮੰਤਰੀ ਦਾ ਕੀਤਾ ਗਿਆ, ਮਜ਼੍ਹਬੀ ਸਿੱਖਾਂ ਦਾ ਮੁੱਖ ਮੰਤਰੀ ਹੋਣਾ ਚਾਹੀਦਾ, ਕੀ ਉਸੇ ਤਰ੍ਹਾਂ ਘੱਟੋ ਘੱਟ ਮਜ਼੍ਹਬੀ ਸਿੱਖਾਂ ਨੇ ਹੁਣ ਤੱਕ 17 ਸੀਟਾਂ ਐਲਾਨੀਆਂ ਨੇ। ਕਿਸੇ ਇੱਥੋਂ 17 ਬੰਦੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਸਾਡੇ ਇਲੈਕਸ਼ਨ ਲੜਨਗੇ। ਰਮਦਾਸੀਏ ਸਿੱਖ ਭਾਈਚਾਰੇ ਨਾਲ ਇਹ ਇਸ ਤਰ੍ਹਾਂ ਦਾ ਬੈਲੈਂਸ ਬਣਾਉਣ ਕਿ ਅਸੀਂ ਤੁਹਾਨੂੰ ਸਾਰੀਆਂ ਵੋਟਾਂ ਕਨਵਰਟ ਕਰਾਂਗੇ, ਤੁਸੀਂ ਸਾਡੇ ਇੱਥੇ ਪੈਰਲਲ ਰਮਦਾਸੀਏ ਸਿੱਖ ਭਰਾ ਸਾਡੇ ਨਾਲ ਖੜਨ, ਜਿੱਥੇ ਮਜ਼੍ਹਬੀ ਸਿੱਖ ਖੜੇ ਨੇ। 17 ਸੀਟਾਂ ਇਹ ਦੋਨੇ ਭਾਈਚਾਰੇ ਰਲ ਕੇ ਇਹ ਤੈਅ ਕਰਨ, 17 17 ਸੀਟਾਂ ਕੁਛ ਬਾਕੀ ਨੂੰ ਵੀ ਦੇਣੀਆਂ ਚਾਹੀਦੀਆਂ। 34 ਤਾਂ ਹੈਗੀਆਂ ਹੈਗੀਆਂ, ਬਾਕੀ ਇਹ ਜਿਵੇਂ ਗਿਣਤੀ ਨੇ 35% ਗਿਣਤੀ, ਉਹਦੇ ਹਿਸਾਬ ਨਾਲ ਦੂਸਰਿਆਂ ਨੂੰ ਵੀ ਬਣਦਾ ਹਿੱਸਾ ਦੇ ਕੇ ਜਿਹੜਾ ਹੈ ਅੱਗੇ ਵਿਧਾਨ ਸਭਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਬਣਾ ਸਕਦੇ ਨੇ। ਔਰ ਇਸੇ ਤਰ੍ਹਾਂ ਹੋ ਸਕਦਾ, ਨਾਮੁਮਕਿਨ ਨਹੀਂ ਹੈ। ਜੇ ਬਿਹਾਰ 'ਚ ਹੋ ਸਕਦਾ, ਪੰਜਾਬ 'ਚ ਕਿਉਂ ਨਹੀਂ? ਪੰਜਾਬ ਦੇ ਮਜ਼੍ਹਬੀ ਸਿੱਖ, ਰਮਦਾਸੀਏ, ਬਾਕੀ ਸਾਰੇ ਭਰਾ ਜਿਹੜੇ ਸਾਡੇ 37 ਕਾਸਟਾਂ ਦੇ ਬੰਦੇ, ਉਹਦੇ 'ਚ ਰੀਗਰਸ ਬੜੇ ਵਧੀਆ ਨੇ, ਉਹਦੇ ਵਿੱਚ ਜਿਹੜੇ ਹੈਗੇ ਬਾਜ਼ੀਗਰ ਸਿੱਖ, ਉਹ ਬੜੇ ਵਧੀਆ ਨੇ, ਬਹੁਤ ਸੋਲਿਡ ਆ ਉਹਨਾਂ ਨਾਲ। ਤਾਂ ਇਹ ਸਾਰੇ ਰਲ ਕੇ ਪੰਜਾਬ ਦੇ ਵਿੱਚ ਆਪਣੀ ਸਟਰੋਂਗ ਲੀਡਰਸ਼ਿਪ ਖੜੀ ਕਰ ਸਕਦੇ, ਜਿਹੜੀ ਮਰਜ਼ੀ ਪਾਰਟੀ ਚ ਆ ਜਾਣ। ਦੇਖਣਾ ਚਾਹੀਦਾ ਘੱਟੋ ਘੱਟ ਜਿਵੇਂ ਮੌਜੂਦਾ ਪਾਰਟੀ ਬੇਸ਼ੱਕ ਇਸ ਸਰਕਾਰ ਦੇ ਵਿੱਚ ਰਹਿ ਕੇ ਇਹਨਾਂ ਦੇ ਖਿਲਾਫ ਬੋਲਣ ਵਾਲੀ ਗੱਲ ਨਹੀਂ ਬਣਦੀ ਹੁੰਦੀ, ਸਮੁੰਦਰ 'ਚ ਰਹਿ ਕੇ ਮਗਰਮੱਛ ਨਾਲ ਪੰਗਾ ਲੈਣ ਵਾਲੀ ਗੱਲ ਆ। ਪਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ, ਸਾਰੇ ਐਮਐਲਏਸ ਨੇ, ਰਿਜ਼ਰਵ ਕੈਟਾਗਰੀ ਦੇ ਮਿਨਿਸਟਰਾਂ ਨੇ ਵੀ ਜਿਸ ਤਰ੍ਹਾਂ ਬਾਕੀ ਭਾਈਚਾਰੇ ਨੂੰ ਨਾਰਾਜ਼ ਕੀਤਾ ਗਾ, ਇਹਨਾਂ ਨੂੰ ਬਹੁਤ ਵੱਡੀ ਕੀਮਤ ਅਦਾ ਕਰਨੀ ਪੈਣੀ ਹੈ। ਸਾਡੇ ਜਿਹੜੇ ਮੌਜੂਦਾ ਵਿਧਾਇਕ ਨੇ ਸਾਰੇ ਜਾਂ ਸਾਡੇ ਮਿਨਿਸਟਰ ਨੇ, ਇਹ ਕਦੇ ਵੀ ਇਸ ਹਾਲ ਤੱਕ 4 ਸਾਲਾਂ ਦੇ ਵਿੱਚ ਇੱਕ ਵਾਰੀ ਵੀ ਮੁੱਖ ਮੰਤਰੀ ਨਾਲ ਪੰਜਾਬ ਦੇ ਮਜ਼ਦੂਰ ਆਗੂਆਂ ਦੀ ਮੀਟਿੰਗ ਨਹੀਂ ਕਰਾ ਸਕੇ। ਵੋਟ ਤਾਂ ਉਹਨਾਂ ਕੋਲੇ ਹੈ। ਤਾਂ ਇਸ ਗੱਲ ਦਾ ਇਹਨਾਂ ਨੂੰ ਵੱਡਾ ਖਮਿਆਜ਼ਾ ਭੁਗਤਣਾ ਪੈਣਾ। ਪਰ ਜਿਸ ਤਰ੍ਹਾਂ ਕਮਿਊਨਿਸਟ ਪਾਰਟੀਆਂ ਉੱਥੇ ਇਕੱਠੀਆਂ ਹੋਈਆਂ ਨੇ, ਐਵੇਂ ਜ਼ਰੂਰ ਪੰਜਾਬ ਦੇ ਵਿੱਚ ਵੀ ਇਹ ਇਕੱਠੀਆਂ ਹੋਣ ਤਾਂ ਜੋ ਇੱਕ ਵੱਡਾ ਉਭਾਰ ਖੜਾ ਹੋਵੇ ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਸਬਕ ਲੈਣਾ ਚਾਹੀਦਾ। ਸਲੂਟ ਆ ਮੁਕੇਸ਼ ਸਾਹਨੀ ਨੂੰ, ਜਿਨ੍ਹਾਂ ਨੇ, ਜਿਹੜੇ 8th ਵੀ ਪਾਸ ਨਹੀਂ ਹੈ, ਅੰਡਰ 8th ਨੇ, ਔਰ ਉਸ ਤੋਂ ਬਾਅਦ ਫਿਰ 17-18 ਸਾਲ ਜਾ ਕੇ ਉਹਨਾਂ ਨੇ, ਮੈਂ ਹੁਣੇ ਹੁਣੇ ਅਜੀਤ ਅੰਜੁਮ ਜੀ ਦੇ ਨਾਲ ਉਹਨਾਂ ਦੀ ਮੁਲਾਕਾਤ ਸੁਣ ਰਿਹਾ ਸੀ, ਕਿੰਨੇ ਕੌਨਫੀਡੈਂਸ ਨਾਲ ਉਹਨਾਂ ਨੇ ਗੱਲ ਕੀਤੀ। ਅਜੀਤ ਅੰਜੁਮ ਬੜੇ ਪ੍ਰਸਿੱਧ ਪੱਤਰਕਾਰ ਨੇ, ਬੜਾ ਉਹਨਾਂ ਨੇ ਕੁਐਸਚਨ ਕੀਤੇ ਉਹਨਾਂ ਨੂੰ, ਪਰ ਮੁਕੇਸ਼ ਸਾਹਨੀ ਦਾ ਕੌਨਫੀਡੈਂਸ, ਮੁਕੇਸ਼ ਸਾਹਨੀ ਦਾ ਜੋ ਗੱਲ ਕਰਨ ਦਾ ਲਹਿਜ਼ਾ, ਮਤਲਬ ਹੀ ਕੋਈ ਨਹੀਂ। ਉਹ ਆਪਣੇ ਵਿਸ਼ਵਾਸ ਤੇ, ਆਪਣੇ ਸਾਥੀਆਂ ਦੇ, ਆਪਣੇ ਲੋਕਾਂ ਦੇ ਵਿਸ਼ਵਾਸ ਤੇ ਇੰਨੇ ਵਿਸ਼ਵਾਸ ਨਾਲ ਗੱਲ ਕਰ ਰਿਹਾ ਸੀ ਕਿ ਉਹਨੇ ਅਜੀਤ ਅੰਜੁਮ ਦੀ ਕੋਈ ਗੱਲ ਦੀ ਪਰਵਾਹ ਨਹੀਂ ਕੀਤੀ।
ਜਦ ਕਿ ਉਸ ਕਿੰਨੀ ਸੋਹਣੀਆਂ ਗੱਲਾਂ ਚੱਲੀਆਂ, ਮੈਂ ਉਹਨਾਂ ਦੀ ਇੰਟਰਵਿਊ ਦੇਖ ਰਿਹਾ ਸੀ ਕਿ ਦੇਸ਼ ਦਾ ਗ੍ਰਹਿ ਮੰਤਰੀ ਨੂੰ ਵੀ ਉਹਨੇ ਟੈਕਸ ਸਮਝਿਆ, ਕਿਉਂਕਿ ਉਹਦੇ ਲੋਕ ਆਪਣੇ ਜੋੜੇ ਹੋਏ ਲੋਕ ਨੇ। ਸੋ ਪੰਜਾਬ ਦੇ ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕ ਭਾਈਚਾਰਾ ਇਕੱਠਾ ਹੋ ਕੇ ਰਮਦਾਸੀਏ ਸਿੱਖ ਭਾਈਚਾਰੇ ਦੇ ਲੋਕਾਂ ਨਾਲ ਗੱਲਬਾਤ ਕਰੀਏ, ਬਾਕੀ ਸਾਰੀਆਂ ਕਮਿਊਨਿਟੀਆਂ ਨਾਲ ਗੱਲਬਾਤ ਕਰੀਏ ਤੇ ਪੰਜਾਬ ਦੇ ਵਿੱਚ ਇੱਕ ਆਪਣਾ ਵਜੂਦ ਖੜਾ ਕਰੀਏ। ਸਾਡਾ ਫਰਜ਼ ਹੈ ਇਹ। ਸਾਨੂੰ ਕੋਈ ਦੂਸਰੇ ਭਾਈਚਾਰੇ ਦੇ ਲੋਕ, ਦੂਸਰੇ ਸਾਡੇ ਕਿਸਾਨ, ਜਿਹੜੀ ਛੋਟੀ ਕਿਸਾਨੀ ਹੈ ਇਸ ਦੇ ਉੱਤੇ ਆਉਣੀ ਚਾਹੀਦੀ ਹੈ, ਛੋਟੀ ਦੁਕਾਨਦਾਰੀ ਇਸ ਗਠਬੰਧਨ ਚ ਆਉਣੀ ਚਾਹੀਦੀ ਹੈ। ਅੱਜ ਦੋਸਤੋ ਬੜੇ ਵੱਡੀਆਂ ਵੱਡੀਆਂ ਚੁਣੌਤੀਆਂ ਨੇ ਪੰਜਾਬ ਦੇ ਨੌਜਵਾਨਾਂ ਲਈ। ਪੰਜਾਬ ਦੇ ਵਿੱਚ ਰੋਜ਼ਗਾਰ ਖੁੱਸ ਰਿਹਾ ਗਾ, ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਲੋਕ ਕੰਮ ਕਰਦੇ ਨੇ, ਪਰ ਪੰਜਾਬ ਦੇ ਲੋਕ ਨਸ਼ੇੜੀ ਬਣ ਰਹੇ ਨੇ। ਬਾਹਰਲੀਆਂ ਸਟੇਟਾਂ ਦੇ ਵਿੱਚੋਂ ਇੱਥੋਂ ਛੱਡ ਅਸੀਂ ਵਿਦੇਸ਼ਾਂ 'ਚ ਘੁੰਮਦੇ ਹਾਂ ਤੇ ਵਿਦੇਸ਼ਾਂ 'ਚੋਂ ਭਰ ਭਰ ਜਹਾਜ਼ ਸਾਡੇ ਵਾਪਸ ਆ ਰਹੇ ਨੇ ਹੱਥਕੜੀਆਂ ਲਾ ਲਾ ਕੇ। ਸਾਡੇ ਨੌਜਵਾਨ ਉੱਥੇ ਵੀ ਇੰਨੇ ਡਿਪਰੈਸ਼ਨ 'ਚ ਨੇ, ਉਸ ਸਟੇਟ ਦੇ ਵਿੱਚ ਰਹਿ ਕੇ ਵੀ। USA ਦੇ ਵਿੱਚ ਆਪਾਂ ਦੋ ਦੁਰਘਟਨਾਵਾਂ ਦੇਖ ਚੁੱਕੇ ਹਾਂ ਕਿ ਸਾਡੇ ਨੌਜਵਾਨਾਂ ਨੇ ਉੱਥੇ ਕਿਸ ਤਰ੍ਹਾਂ ਉਹ ਪੈਸਾ ਕਮਾਉਣ ਦੇ ਚੱਕਰ 'ਚ ਕਿਸ ਤਰ੍ਹਾਂ ਉਹ ਗਲਤ ਰਾਹ ਅਖਤਿਆਰ ਕੀਤੇ ਤੇ ਅੱਜ ਉੱਥੋਂ ਦੀਆਂ ਸਰਕਾਰਾਂ ਉਹਨੂੰ ਫੜ ਫੜ ਕੇ ਵਾਪਸ ਭੇਜ ਰਹੀਆਂ। ਸੋ ਪੰਜਾਬ ਨੂੰ ਵੀ ਬਚਾਈਏ, ਪੰਜਾਬ ਦੇ ਉਹ ਨੌਜਵਾਨ ਪੁੱਤਾਂ ਨੂੰ ਇੱਥੇ ਬਚਾਈਏ। ਪੰਜਾਬ 'ਚ ਬਹੁਤ ਸਾਰਾ ਰੋਜ਼ਗਾਰ ਹੈ, ਪਰ ਇੱਥੇ ਇੱਕ ਪਾਲਿਸੀ ਬਣੇ ਤੇ ਉਹ ਪਾਲਿਸੀ ਤਾਂ ਬਣ ਸਕਦੀ ਆ ਜੇਕਰ ਸਮੁੱਚੇ ਪੰਜਾਬ ਦਾ ਜਿਹੜਾ ਅਵਾਮ ਇਕੱਠਾ ਹੋਊਗਾ। ਤੇ ਪਹਿਲਾਂ ਜਿਹੜੀਆਂ ਇੱਥੋਂ ਦੀਆਂ ਮਜ਼ਦੂਰ ਜਿਹੜੀਆਂ ਜਥੇਬੰਦੀਆਂ ਨੇ ਤੇ ਉਹ ਦੋ ਹਿੱਸਿਆਂ 'ਚ ਵੰਡੀਆਂ ਹੋਈਆਂ ਨੇ, ਇੱਕ ਹਿੱਸਾ ਅੰਬੇਦਕਰੀ ਮਿਸ਼ਨ ਨਾਲ ਜੁੜਿਆ ਹੋਇਆ ਤੇ ਦੂਸਰਾ ਮਾਰਕਸਵਾਦੀ ਸਿਧਾਂਤ ਨਾਲ ਜੁੜਿਆ ਹੋਇਆ। ਇਹ ਦੋਨਾਂ ਨੂੰ ਇਕੱਠੇ ਹੋਣਾ ਹੀ ਪੈਣਾ। ਤੇ ਖਾਸ ਤੌਰ ਤੇ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨੇ, ਟ੍ਰੇਡ ਯੂਨੀਅਨਾਂ ਨੇ, ਜਿਹੜੀਆਂ ਕਈ ਇੱਕ ਪਾਸੇ ਕਿਸਾਨੀ ਸੰਘਰਸ਼ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਇਸ ਵੋਟ ਨਾਲ ਜੁੜਨਾ ਪੈਣਾ ਤੇ ਤਾਂ ਹੀ ਉਹਨਾਂ ਦੀਆਂ ਨੌਕਰੀਆਂ ਬਚਣਗੀਆਂ, ਤਾਂ ਉਹਨਾਂ ਦੇ ਅਦਾਰੇ ਬਚਣਗੇ। ਸੋ ਦੋਸਤੋ, 27 ਦੀ ਇਲੈਕਸ਼ਨ ਦੀਆਂ ਤਿਆਰੀਆਂ ਹੁਣ ਤੋਂ ਹੋਣੀਆਂ ਚਾਹੀਦੀਆਂ। ਜੇਕਰ ਬਿਹਾਰ ਦੇ ਵਿੱਚ 2% ਲੋਕ, 40 ਕੁ ਲੱਖ ਪਾਪੂਲੇਸ਼ਨ ਦੇ ਲੋਕ ਆਪਦੀ ਗੱਲ ਮਨਾ ਸਕਦੇ ਨੇ, ਉਹਨਾਂ ਦੇ ਆਗੂ ਮਨਾ ਸਕਦੇ ਆ, ਕਿਉਂਕਿ ਉਹਨਾਂ ਦੇ ਪਿੱਛੇ ਵਿਸ਼ਵਾਸ ਖੜਾ, ਉਹਨਾਂ ਨੂੰ ਪਤਾ ਹੈਗਾ, ਤਾਂ ਅਸੀਂ ਵੀ ਇਹ ਵਿਸ਼ਵਾਸ ਆਪਣੇ ਲੀਡਰਾਂ 'ਚ ਪੈਦਾ ਕਰਕੇ ਸਰਕਾਰ ਦੇ ਉੱਤੇ, ਆਉਣ ਵਾਲੀਆਂ ਪਾਰਟੀਆਂ ਦੇ ਵਿੱਚ ਅਸੀਂ ਆਪਣੇ ਕੈਂਡੀਡੇਟ ਬਣਾਈਏ ਤੇ ਉਸ ਨੂੰ ਲਾਗੂ ਕਰਾਈਏ, ਆਪਣੀ ਪੰਜਾਬ ਦੇ ਹਿੱਤਾਂ ਦੀਆਂ ਗੱਲਾਂ ਕਰੀਏ। ਸੋ ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ। ਜੇਕਰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖਿਓ। ਜੇ ਪਸੰਦ ਆਈ ਤਾਂ ਦੱਬ ਕੇ ਸ਼ੇਅਰ ਕਰਿਓ। Thank you.